90 ਦੀ ਸਰਮੌਰ ਸੰਸਥਾ ਭਾਈ ਕਾਨ ਸਿੰਘ ਨਾਬਾ ਰਚਨਾ ਵਿਚਾਰ ਮੰਚ ਵੱਲੋਂ ਅੱਜ ਭਾਈ ਕਾਨ ਸਿੰਘ ਨਾਬਾ ਰਚਨਾ ਵਿਚਾਰ ਮੰਚ ਦੇ ਸਮੂਹ ਮੈਂਬਰਾਂ ਦਾ ਕਬੀਰ ਦਰਬਾਰ ਅਤੇ ਸਨਮਾਨ ਸਮਾਰੋਹ ਰੱਖਿਆ ਗਿਆ ਕਿਉਂਕਿ ਆਪ ਸਾਰਿਆਂ ਨੂੰ ਪਤਾ ਹੈ ਕਿ ਹਰ ਸਾਲ ਦੀ ਤਰ੍ਹਾਂ 27ਵਾਂ ਨਾਬਾ ਕਪਤਾ ਉਸਰ 16 ਫਰਵਰੀ ਨੂੰ ਰੋਟਰੀ ਪਵਨ ਨਾਬਾ ਵਿਖੇ ਲਗਾਇਆ ਜਾ ਰਿਹਾ ਹੈ ਜਿਸ ਵਿੱਚ ਦੁਨੀਆ ਭਰ ਦੇ ਪੰਜਾਬ ਪਰ ਦੇ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ ਦੇ ਜਿਹੜੇ ਵੱਡੇ ਕਵੀ ਨੇ ਪੰਜਾਬੀ ਦੇ ਉਹ ਸ਼ਾਮਲ ਹੋ ਰਹੇ ਨੇ ਇਹ ਸਾਡਾ ਆਪਣੇ ਮੈਂਬਰਾਂ ਦਾ ਸਨਮਾਨ ਸਮਾਰੋਹ ਹੁੰਦਾ ਤੇ ਕਪਤਾ ਪਾਟ ਹੁੰਦਾ ਤਾਂ ਕਿ ਅਸੀਂ 16 ਫਰਵਰੀ ਨੂੰ ਹੋਣ ਵਾਲੇ ਨਾਬਾ ਕਪਤਾ ਉਸ ਵਿੱਚ ਅਸੀਂ ਇੱਥੋਂ ਦੇ ਜਿਹੜੇ ਸਥਾਨਕ ਕਵੀ ਨੇ ਉਹਨਾਂ ਨੂੰ ਨਾਂ ਬੁਲਾਇਆ ਜਾਵੇ ਬਾਹਰਲੇ ਕਵੀਆਂ ਨੂੰ ਹੀ ਸੁਣਿਆ ਜਾਵੇ ਕਿਉਂਕਿ 76 ਕਵੀਆਂ ਨੇ ਇੱਥੇ ਸ਼ਾਮਲ ਹੋਣਾ ਸਾਰੇ ਮੁਲਕਾਂ ਚ ਤੇ ਉਹਨਾਂ ਨੂੰ ਅਸੀਂ ਸੁਣਾਗੇ ਸੋ ਅੱਜ ਅਸੀਂ ਆਪਣੇ ਮੈਂਬਰਾਂ ਦਾ ਸਨਮਾਨ ਕੀਤਾ ਸੋ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਪੰਜਾਬ ਨਿਵਾਸੀਆਂ ਨੂੰ ਮੇਰੀ ਪੁਰਜੋਰ ਬੇਨਤੀ ਹੈ ਕਿ ਜ਼ਰੂਰ 16 ਫਰਵਰੀ ਨੂੰ ਨਾਬਾ ਕਪਤਾ ਉਸ ਦਿਤੇ ਸਰੋਤਿਆਂ ਦੇ ਰੂਪ ਵਿੱਚ ਕਵੀਆਂ ਦੇ ਰੂਪ ਵਿੱਚ ਜਾਂ ਕਵਤਾ ਪ੍ਰੇਮੀਆਂ ਦੇ ਰੂਪ ਵਿੱਚ ਜਰੂਰ ਸ਼ਾਮਲ ਹੋਵੇ ਅਸੀਂ ਆਪ ਜੀ ਦਾ ਸਵਾਗਤ ਕਰਨ ਲਈ ਤਿਆਰ ਹਾਂ ਜੀ ਬੀਟਰ ਸਾਹਿਬ ਇੱਕ ਕਵੀ ਸਮਾਗਮ ਕਿੰਨੇ ਸਾਲਾਂ ਤੋਂ ਤੁਸੀਂ ਕਰ ਰਹੇ ਹੋ 27 ਸਾਲਾਂ ਤੋਂ ਜੀ ਪਿਛਲੇ 27 ਸਾਲਾਂ ਤੋਂ ਲਗਾਤਾਰ ਚੱਲ ਰਿਹਾ ਹੈ ਤੇ ਇਹਦਾ ਨਾਮ ਇਸ ਟਾਈਮ ਦੁਨੀਆ ਪਰ ਚਾ ਵੀ ਜੇ ਮੈਂ ਵੀ ਕਿਤੇ ਜਾਣਾ ਤਾਂ ਉੱਥੇ ਮੇਰੇ ਨਾਂ ਤੋਂ ਪਹਿਲਾਂ ਇਨਾਬਾ ਕਪਤਾ ਉਸਰ ਦਾ ਨਾਂ ਲਿਆ ਜਾਂਦਾ ਤੇ ਮੇਰੀ ਇੰਟਰੋਡਕਸ਼ਨ ਇਨਾਬਾ ਕਪਤਾ ਉਸਰ ਨਾਲ ਕਰਦੇ ਨੇ ਤੇ ਮੈਨੂੰ ਵੀ ਮਾਣ ਹੈ ਕਿ ਮੈਨੂੰ ਇਨਾ ਕਪਤਾ ਪ੍ਰੇਮੀ ਪਿਆਰ ਕਰਦੇ ਨੇ ਤੇ ਅਸੀਂ ਵੀ ਇਹ ਵਿਸ਼ਵਾਸ ਦਿਵਾਉਨੇ ਆ ਕਿ ਇਨਾਬਾ ਕਪਤਾ ਉਸਰ ਦੇ ਬਹਾਨੇ ਪੰਜਾਬ ਦੇ ਵਿੱਚ ਕਪਤਾ ਦੀ ਜੋਤ ਜਗਦੀ ਰੱਖਾਂਗੇ ਜਿੰਨਾ ਵੀ ਸਾਡੇ ਦਾ ਮੈਂ ਤੁਹਾਡੇ ਸਾਰੇ ਦੋਸਤਾਂ ਦੇ ਮਿੱਤਰਾਂ ਦੇ ਪੱਤਰਕਾਰਾਂ ਦੇ ਲੇਖਕਾਂ ਦੇ ਸਹਿਯੋਗ ਨਾਲ ਜੀ ਨਾਬੇ ਦੇ ਵਿੱਚ ਜਿਹੜਾ ਨਾਬੇ ਸ਼ਹਿਰ ਦਾ ਨਾਮ ਮਨਮਤੇ ਢੰਗ ਨਾਲ ਲਿਆ ਜਾਂਦਾ ਉਹਦੇ ਵਿੱਚ ਭਾਈ ਕਾਨ ਸਿੰਘ ਨਾਬਾ ਜੀ ਤਾਂ ਹੈਗੇ ਨੇ ਉਹਨਾਂ ਤੋਂ ਇਲਾਵਾ ਜਿਹੜੇ ਦੋ ਵੱਡੇ ਉਤਸ਼ਵ ਹੁੰਦੇ ਨੇ ਇੱਕ ਪਿੱਛੇ ਜੇ ਅਸੀਂ 9 ਤਰੀਕ ਨੂੰ ਕਰਵਾ ਕੇ ਹਟਿਆ ਜੀ ਮੇਲਾ ਨਾਬੇ ਦਾ 28 ਮਾ ਤੇ ਹੁਣ ਇਹ 16 ਫਰਵਰੀ 2025 ਨੂੰ ਜਿਹੜਾ ਹੋਣ ਜਾ ਰਿਹਾ ਜੀ 27ਵਾਂ ਨਾਬਾ ਕਪਤਾ ਉਤਸਵ ਇਹ ਇਹ ਨਾਬਾ ਕਵਤਾ ਉਤਸਵ ਅੰਤਰਰਾਸ਼ਟਰੀ ਤੋਂ ਪੱਧਰ ਤੇ ਆਪਣੀ ਜੜੀ ਪਛਾਣ ਬਣਾ ਚੁੱਕਿਆ ਵਿਸ਼ਵ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਵੀ ਸਾਹਿਤਕ ਸਮਾਗਮ ਕੋਈ ਕਾਨਫਰੰਸ ਆਲਮੀ ਕਾਨਫਰੰਸ ਹੁੰਦੀ ਹੈ ਜੀ ਤਾਂ ਉੱਥੇ ਨਾਬਾ ਕਵਤਾ ਉਤਸਵ ਦਾ ਜ਼ਿਕਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਛਿੜਦਾ ਜੀ ਇਹਦਾ ਕਾਰਨ ਹੀ ਇਹੀ ਹੈ ਕਿ ਇਸ ਕਵਤਾ ਉਤਸਵ ਦੇ ਵਿੱਚ ਜਿਵੇਂ ਹੁਣ ਇਸ ਵਾਰ ਵੀ 80 ਦੇ ਕਰੀਬ ਕਵੀ ਨੇ ਜਿਹੜੇ ਜਿਹਦੇ ਵਿੱਚ ਸਿਰਫ ਪੰਜਾਬ ਤੋਂ ਨਹੀਂ ਪੰਜਾਬ ਤੋਂ ਬਾਹਰੋਂ ਤੇ ਵਿਦੇਸ਼ਾਂ ਤੋਂ ਵੀ ਕਵੀ ਜਿਹੜੇ ਇਸ ਕਵਿਤਾ ਉਪਸਭ ਦੇ ਵਿੱਚ ਆਪਣੀ ਕਵਿਤਾ ਪੜਨ ਦਾ ਮਾਣ ਮਹਿਸੂਸ ਕਰਦੇ ਨੇ ਜੀ ਤੇ ਬਹੁਤ ਸਾਰੇ ਸਥਾਪਿਤ ਕਵੀ ਨੇ ਜਿਹੜੇ ਉਹ ਕਦੇ ਇਸ ਕਵਿਤਾ ਉਪਸਭ ਤੋਂ ਸ਼ੁਰੂ ਕੀਤੀ ਸੀ ਉਹਨਾਂ ਨੇ ਆਪਣੀ ਕਵਿਤਾ ਪੜਨੀ ਤੇ ਅੱਜ ਉਹ ਕਵਿਤਾ ਦੇ ਖੇਤਰ ਦੇ ਵਿੱਚ ਵੱਡਿਆਂ ਮਾਣ ਬਣ ਚੁੱਕੇ ਨੇ ਸਮਰੱਥ ਮੰਨ ਚੁੱਕੇ ਨੇ ਜੀ ਤੇ ਬਿਲਕੁਲ ਇਸੇ ਇਸ ਦੀ ਜਿਹੜੀ ਪ੍ਰਸਿੱਧੀ ਦਾ ਕਾਰਨ ਹੀ ਇਹੀ ਹੈ ਕਿ ਵੱਡੇ ਤੇ ਵੱਡੇ ਕਵੀ ਜਿਹੜੇ ਇਸ ਕਵਿਤਾ ਉਪਸਭ ਦੇ ਵਿੱਚ ਆਪਣੀ ਕਵਿਤਾ ਪੜਕੇ ਗਏ ਨੇ ਜੀ ਵਧੀਆ ਸਾਨੂੰ ਰਿਸਪੌਂਸ ਮਿਲ ਰਿਹਾ ਸਾਨੂੰ ਪੂਰੀ ਆਸ ਹੈਗੀ ਆ ਕਿ ਇਸੇ ਤਰ੍ਹਾਂ ਹੀ ਜਿਹੜਾ ਸੀ ਆ ਕਵੀ ਉਤਸਵਾ ਉਸ ਨੂੰ ਅਸੀਂ ਅੱਗੇ ਵੀ ਕਰਾਉਂਦੇ ਰਹਾਂਗੇ ਤੇ 16 ਫਰਵਰੀ ਨੂੰ ਵੀ ਵੱਧ ਛੜ ਕੇ ਜਿਹੜਾ ਹੈ ਸਾਰੇ ਕਵੀ ਨੇ ਉਹ ਸਾਡੇ ਕੋਲ ਆ ਕੇ ਸ਼ਿਰਕਤ ਕਰਨਗੇ ਤੇ ਅੱਜ ਵੀ ਸਾਡਾ ਰਿਸਪੌਂਸ ਜਿਹੜਾ ਉਹ ਬਹੁਤ ਵਧੀਆ ਤੇ 16 ਫਰਵਰੀ ਦਾ ਵੀ ਅਸੀਂ ਇਹ ਚੀਜ਼ ਕਹਿ ਸਕਦੇ ਆ ਕਿ ਭਾਰਤ ਦੇ ਕੋਨੇ-ਕੋਨੇ ਤੋਂ ਸਾਡੇ ਕੋਲ ਨੇ ਜਿਹੜੇ ਕਵੀ ਉਹ ਪਹੁੰਚਣਗੇ ਤੇ ਆਪਣੀਆਂ ਜਿਹੜੀਆਂ ਨਜ਼ਮਾਂ ਨੇ ਉਹ ਸਾਡੇ ਨਾਲ ਸਾਂਝੀਆਂ ਕਰਨਗੇ ਤੇ ਸਾਨੂੰ ਆਸ ਹੈਗੀ ਆ ਕਿ ਨਾਬੇ ਦਾ ਜਿਹੜਾ ਨਾਮ ਹੈਗਾ ਉਹ ਦੁਨੀਆ ਪਰ ਦੇ ਵਿੱਚ ਅਸੀਂ ਰੋਸ਼ਨ ਕਰਾਂਗੇ